जब तक लहू का आखिरी कतरा इस शरीर में रहेगा, आखिरी सांस रहेंगे, रविदासिया कौम का झंडा और डंडा बुलंद करने के लिए चंद्रशेखर संघर्ष करता रहेगा।
ਰਵਿਦਾਸ ਗੁਰੂ ਦੇ ਪੁੱਤਰ।
ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੀ ਕਿ ਸਾਡੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਪ੍ਰਕਾਸ਼ ਉਤਸਵ ਚੱਲ ਰਿਹਾ ਵਾ। ਹਰ ਪਾਸੇ ਰੌਣਕਾਂ ਅਤੇ ਖੁਸ਼ੀ ਦੀ ਲਹਿਰ ਛਾਈ ਹੋਈ ਹੈ। ਦੁਨੀਆ ਦਾ ਕੋਨਾ-ਕੋਨਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੈਕਾਰਿਆਂ ਨਾਲ ਗੂੰਜ ਰਿਹਾ ਵਾ। ਤੇ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਬਹੁਤ-ਬਹੁਤ ਵਧਾਈ ਸਾਡੀ ਟੀਮ Artis Goraya ਵੱਲੋਂ। ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਪੂਰੀ ਦੁਨੀਆ ਵਿੱਚ ਕੁਝ ਆਉਣ ਵਾਲੇ ਦਿਨਾਂ ਵਿੱਚ ਮਨਾਇਆ ਜਾਵੇਗਾ ਤੇ ਸਾਡੇ ਸ਼ਹਿਰ ਗੁਰਾਇਆ ਵਿੱਚ ਵੀ ਰੌਣਕ ਲੱਗ ਚੁੱਕੀ ਹੈ। ਤੇ ਇਸ ਦੇ ਨਾਲ ਹੀ ਅੱਜ ਮੈਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਬਹੁਤ ਹੀ ਪਿਆਰੀ ਵੀਡੀਓ ਸ਼ੇਅਰ ਕਰਨ ਲੱਗਾ ਵਾਂ। ਇਹ ਜਿਹੜੀ ਵੀਡੀਓ ਆ ਸਾਡੇ ਸ਼੍ਰੀ ਗੁਰੂ ਰਵਿਦਾਸ ਮਹੱਲਾ ਦੀ ਹੈ, ਸ਼ਹਿਰ ਗੁਰਾਇਆ ਦੀ। ਤੇ ਇਸ ਦੇ ਨਾਲ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਮਹੱਲਾ ਵਾ ਬਹੁਤ ਹੀ ਸੋਹਣਾ ਸਜਾਇਆ ਗਿਆ ਵਾ। ਤੇ ਇਸ ਦੇ ਨਾਲ ਹੀ ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇਖੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਇਹ ਵੀਡੀਓ ਹਰ ਪਾਸੇ ਸ਼ੇਅਰ ਕਰਿਓ।
ਉੱਠ ਕੇ ਰੋਜ਼ ਸਵੇਰੇ ਗੁਰੂ ਰਵਿਦਾਸ ਦੀ ਬਾਣੀ ਪੜ੍ਹਿਆ ਕਰ। ਉੱਠ ਕੇ ਰੋਜ਼ ਸਵੇਰੇ ਗੁਰੂ ਰਵਿਦਾਸ ਦੀ ਬਾਣੀ ਪੜ੍ਹਿਆ ਕਰ। ਹਰ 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 ਜਪਿਆ ਕਰ, ਸੋਹੰਗ ਸੋਹੰਗ ਕਰਿਆ ਕਰ। ਹਰ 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 ਜਪਿਆ ਕਰ, ਸੋਹੰਗ ਸੋਹੰਗ ਕਰਿਆ ਕਰ। ਗੁਰੂ ਰਵਿਦਾਸ ਤੇਰੀ ਜੈ ਹੋ, ਗੁਰੂ ਰਵਿਦਾਸ ਤੇਰੀ ਜੈ ਹੋ, ਗੁਰੂ ਰਵਿਦਾਸ ਤੇਰੀ ਜੈ ਹੋ, ਗੁਰੂ ਰਵਿਦਾਸ ਤੇਰੀ ਜੈ ਹੋ। ਜੋ ਜਨ ਸਤਿਗੁਰੂ ਰਵਿਦਾਸ ਦੇ ਚਰਨਾਂ ਦੇ ਵਿੱਚ ਬਹਿ ਗਏ, ਪੜ੍ਹ ਕੇ ਅੰਮ੍ਰਿਤ ਬਾਣੀ ਉਹ ਜਨਮਾਂ ਦਾ ਲਾਹਾ ਲੈ ਗਏ। ਜੋ ਜਨ ਸਤਿਗੁਰੂ ਰਵਿਦਾਸ ਦੇ ਚਰਨਾਂ ਦੇ ਵਿੱਚ ਬਹਿ ਗਏ, ਪੜ੍ਹ ਕੇ ਅੰਮ੍ਰਿਤ ਬਾਣੀ ਉਹ ਜਨਮਾਂ ਦਾ ਲਾਹਾ ਲੈ ਗਏ। ਇੱਧਰ ਉੱਧਰ ਭਟਕਿਆ ਫਿਰਦਾ, ਅੰਦਰ ਆਪਣੇ ਵੜਿਆ ਕਰ।